ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਤੇ ਹੋਸਟ ਪਰਮਜੀਤ ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਮਨਪਸੰਦ ਪ੍ਰੋਗਰਾਮ aah chak jawab। ਤੇ aah chak jawab ਦੇ ਵਿੱਚ ਦੋਸਤੋ, ਜਿੱਥੇ ਪੰਜਾਬ ਦੀ ਸਿਆਸਤ ਦੀ ਗੱਲ ਕਰੀਏ, ਦੇਸ਼ ਦੁਨੀਆ ਦੀ ਗੱਲ ਕਰੀਏ, ਸਾਰੀਆਂ ਖਬਰਾਂ ਫਟਾਫਟ ਤੁਹਾਡੇ ਵਾਸਤੇ ਆਪਾਂ ਅਪਡੇਟ ਲੈ ਕੇ ਹਾਜ਼ਰ ਹੋ ਜਾਂਦੇ ਹਾਂ। ਤੇ ਦੋਸਤੋ, ਉੱਥੇ ਹੀ ਜਿੱਥੇ ਸਾਡੇ ਨਾਲ ਭਕਨਾ ਆਮਲੀ ਜੀ ਖਾਸ ਕਰਕੇ ਪੰਜਾਬ ਤੋਂ ਸਾਡੇ ਨਾਲ ਜੁੜਦੇ ਨੇ ਤੇ aah chak jawab ਦੇ ਵਿੱਚ ਜਵਾਬ ਤੁਹਾਨੂੰ ਫਟਾਫਟ ਕੱਢ ਕੇ ਦੇ ਦਿੰਦੇ ਨੇ। ਤੇ ਚੈਨਲ ਨੂੰ ਜੇਕਰ ਅਜੇ ਤੱਕ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਜ਼ ਨਿਊਜ਼ ਵਾਲਾ HINDI PUNJABI ਸਾਡਾ ਚੈਨਲ ਹੈ ਜੀ, ਇਸ ਦੇ ਉੱਪਰ ਤੁਸੀਂ ਜਾ ਕੇ ਆਪਣੇ ਦਿਲ ਦੀਆਂ ਗੱਲਾਂ ਸਾਡੇ ਨਾਲ ਸਾਂਝੀਆਂ ਕਰ ਸਕਦੇ ਹੋ। ਤੇ ਦੋਸਤੋ, ਹੁਣ ਪਹਿਲੀ ਖਬਰ ਦੇ ਉੱਪਰ ਰੁਖ ਕਰੀਏ ਭਕਨਾ ਜੀ, ਪਹਿਲੀ ਵੱਡੀ ਖਬਰ ਨਿਕਲ ਕੇ ਆ ਰਹੀ ਹੈ, ਬੜੇ ਕਮਾਲ ਦੀ ਹੈ ਜੀ। ਪਹਿਲੀ ਵੱਡੀ ਖਬਰ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਸਾਰੇ ਲੀਡਰਾਂ ਨੂੰ ਕੇਜਰੀਵਾਲ ਨੇ ਇੱਕ ਵਾਰ ਫੇਰ ਆਪਣੇ ਘਰ ਬੁਲਾ ਲਿਆ ਜੀ। ਘਰ ਬੁਲਾ ਕੇ ਵੱਡੀਆਂ ਮੀਟਿੰਗਾਂ ਕੀਤੀਆਂ। ਪੰਜਾਬ ਦੇ ਲੋਕ ਸਭਾ ਚੁਣਾਵ ਨੂੰ ਲੈ ਕੇ ਵੱਡੇ ਨਤੀਜੇ ਤੇ ਵੱਡੇ ਫੈਸਲੇ ਜਿਹੜੇ ਕੇਜਰੀਵਾਲ ਨੇ ਕੱਢ ਲਏ ਤੇ ਕਰ ਲਏ। ਤੇ ਭਕਨਾ ਜੀ, ਅਮਨ ਅਰੋੜਾ ਸਾਹਿਬ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਚੋਣ ਪ੍ਰਚਾਰ ਦੀ ਜਿਹੜੀ ਸਾਰੀ ਕਮਾਨ ਹੈ ਉਹ ਸੰਭਾਲਤੀ ਜੀ ਪੰਜਾਬ ਦੇ ਵਿੱਚ ਅਰਵਿੰਦ ਕੇਜਰੀਵਾਲ ਨੇ। ਦਓ ਜਵਾਬ।
aah chak jawab ਕਾਕਾ ਜੀ, ਹੁਣ ਤਾਂ ਭਾਈ ਇਹ ਫੈਸਲੇ ਲੈਣੇ ਪੈਣੇ ਆ, ਕਿਉਂਕਿ ਗੱਲ ਕਰੀਏ ਤਾਂ ਜਦੋਂ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਸੀ ਉਦੋਂ ਭਗਵੰਤ ਮਾਨ ਕੱਲਾ ਹੀ ਨਹੀਂ ਸੀ ਮੁੱਕਦਾ ਸਾਰੇ ਪੰਜਾਬ ਦੇ ਵਿੱਚ ਚੋਣ ਪ੍ਰਚਾਰ ਕਰਨ ਵਾਸਤੇ। ਪਰ ਹੁਣ ਪੁੱਤ ਜੇ ਗੱਲ ਕਰੀਏ ਤਾਂ ਹੁਣ ਲੋਕ ਸਭਾ ਦੀਆਂ ਚੋਣਾਂ ਤੇ ਜੇ ਭਗਵੰਤ ਮਾਨ ਸਾਰੇ ਪੰਜਾਬ ਦੇ ਵਿੱਚ ਲੱਗ ਗਿਆ ਪ੍ਰਚਾਰ ਕਰਨ, ਫੇਰ ਭਾਈ ਉਹ ਨਹੀਂ ਚਾਹੁੰਦਾ ਵੀ ਜਲਾਲਾਬਾਦ ਵਿਧਾਨ ਸਭਾ ਚੋਣ ਵਾਲਾ ਨਤੀਜਾ ਭਾਈ ਦੁਬਾਰੋਂ ਨਿਕਲ ਕੇ ਆਵੇ।
ਬਿਲਕੁਲ ਸਹੀ ਗੱਲ ਆ ਭਕਨਾ ਜੀ। ਤੇ ਗੱਲ ਕਰੀਏ ਭਗਵੰਤ ਮਾਨ ਸਾਹਿਬ ਦੀ ਤਾਂ ਉਹਨਾਂ ਨੇ ਜੀ ਇਹ ਕਹਿ ਲਓ ਜੀ ਪੂਰੇ ਪੰਜਾਬ ਦੇ ਵਿੱਚ ਵਿਧਾਨ ਸਭਾ ਦੀ ਚੋਣਾਂ ਦਾ ਜਿਹੜਾ ਕਿ ਚੋਣ ਪ੍ਰਚਾਰ ਕੀਤਾ ਜੀ ਜੰਗੀ ਪੱਧਰ ਦੇ ਉੱਪਰ, ਤੇ ਉਹ ਆਪ ਵੀ ਚੋਣ ਲੜਨ ਵਾਸਤੇ ਜਲਾਲਾਬਾਦ ਪਹੁੰਚ ਗਏ ਸੀ ਤੇ ਜਲਾਲਾਬਾਦ ਦੇ ਵਿੱਚ ਉਹ ਜ਼ਿਆਦਾ ਪ੍ਰਚਾਰ ਨਹੀਂ ਕਰ ਸਕੇ, ਪਰ ਇਸੇ ਕਰਕੇ ਕਿਹਾ ਜਾ ਸਕਦਾ ਕਿ ਸੁਖਬੀਰ ਬਾਦਲ ਨੇ ਇਸ ਸੀਟ ਦੇ ਉੱਪਰ ਆਪਣਾ ਕਬਜ਼ਾ ਜਮਾ ਲਿੱਤਾ ਸੀ। ਤੇ ਉੱਥੇ ਹੀ ਭਕਨਾ ਜੀ ਅਗਲੀ ਖਬਰ ਦੇ ਉੱਪਰ ਰੁਖ ਕਰਦੇ ਹਾਂ। ਅਗਲੀ ਖਬਰ ਬੜੀ ਕਮਾਲ ਦੀ ਨਿਕਲ ਕੇ ਆ ਰਹੀ ਹੈ, ਜਿੱਥੇ shiromani akali dal ਚੋਣ ਕਮਿਸ਼ਨ ਦੇ ਨਾਲ ਰਲਿਆ ਹੋਇਆ, ਇਸ ਤਰ੍ਹਾਂ ਦੇ ਵੱਡੇ ਦੋਸ਼ ਕਾਂਗਰਸ ਪਾਰਟੀ ਵੱਲੋਂ ਲਗਾਏ ਜਾ ਰਹੇ ਨੇ ਤੇ ਕਾਂਗਰਸ ਪਾਰਟੀ ਨੇ ਦੱਬ ਕੇ ਭੜਾਸ ਕੱਢੀ ਹੈ ਚੋਣ ਕਮਿਸ਼ਨ ਦੇ ਉੱਪਰ। ਤੇ ਉਹਨਾਂ ਨੇ ਕਿਹਾ ਕਿ ਸਾਨੂੰ ਪਤਾ ਸੀ ਕਿ ਕਾਂਗਰਸ ਪਾਰਟੀ ਨੇ ਕਿਹਾ ਕਿ akali dal ਚੋਣ ਕਮਿਸ਼ਨ ਦੇ ਨਾਲ ਰਲੇ ਹੋਏ ਨੇ। ਦਓ ਜਵਾਬ।
ਕਾਕਾ ਜੀ, aah chak jawab, ਜੇ ਕਾਂਗਰਸ ਪਾਰਟੀ ਵਾਲਿਆਂ ਨੂੰ ਪਹਿਲਾਂ ਹੀ ਪਤਾ ਸੀ ਵੀ akali dal ਚੋਣ ਕਮਿਸ਼ਨ ਦੇ ਨਾਲ ਰਲਿਆ ਹੋਇਆ, ਤਾਂ ਭਾਈ ਫੇਰ ਹੁਣ ਬਿਆਨਬਾਜ਼ੀ ਕਰਨ ਦਾ ਕੀ ਫਾਇਦਾ? ਹੁਣ ਭਾਈ ਬਣਦੀ ਕਾਰਵਾਈ ਕਰੋ।
ਬਿਲਕੁਲ ਸਹੀ ਗੱਲ ਆ ਭਗਨਾ ਜੀ, ਜਦੋਂ ਹੁਣ ਇਹ ਫੈਸਲਾ ਲੈ ਹੀ ਲਿੱਤਾ ਸੀ, ਇਹਨਾਂ ਨੂੰ ਪਤਾ ਹੀ ਸੀ, ਫਿਰ ਇਹ ਬਿਆਨਬਾਜ਼ੀ ਹੁਣ ਕਰਨ ਦਾ ਕੀ ਫਾਇਦਾ? ਇਹ ਪਹਿਲਾ ਰੌਲਾ ਪਾਉਣਾ ਸੀ, ਹੁਣ ਰੌਲਾ ਪਾਉਣ ਦਾ ਕੋਈ ਫਾਇਦਾ ਨਹੀਂ। ਹੁਣ ਤਾਂ ਜੀ ਇਹ ਕਹਿ ਲਓ ਜੀ ਕੁੰਵਰ ਵਿਜੇ ਪ੍ਰਤਾਪ ਸਿੰਘ ਆਪਣਾ ਬੋਰੀ ਬਿਸਤਰਾ ਚੱਕ ਕੇ ਆਪਣੇ ਆਪਣੇ ਕੰਮ ਤੇ ਲੱਗ ਗਏ। ਪਰ ਉੱਥੇ ਹੀ ਭਗਨਾ ਜੀ ਅਗਲੀ ਇੱਕ ਖਬਰ ਬੜੇ ਕਮਾਲ ਦੀ ਨਿਕਲ ਕੇ ਆ ਰਹੀ ਹੈ। ਉਸ ਖਬਰ ਦੇ ਉੱਪਰ ਜੇਕਰ ਗੱਲ ਕਰੀਏ ਤਾਂ ਉਹ ਖਬਰ ਵੀ ਬੜੇ ਕਮਾਲ ਦੀ ਹੈ। ਪੰਜਾਬ ਸਿੱਖਿਆ ਵਿਭਾਗ ਦੀ ਗੱਲ ਕਰੀਏ, ਹਮੇਸ਼ਾ ਚਰਚਾ ਦੇ ਵਿੱਚ ਰਿਹਾ ਤੇ ਪੰਜਾਬ ਸਿੱਖਿਆ ਵਿਭਾਗ ਦੀ ਇੱਕ ਵੱਡਾ ਕਾਰਨਾਮਾ ਕਰਤਾ ਜੀ। ਪੰਜਾਬੀ ਦੀ ਚੌਥੀ ਜਮਾਤ ਦੀ ਕਿਤਾਬ ਦੇ ਵਿੱਚ ਸ਼ਹੀਦ ਦੀ ਤਸਵੀਰ ਇਹਨਾਂ ਵੱਲੋਂ ਗਲਤ ਛਾਪ ਦਿੱਤੀ ਗਈ ਹੈ ਜੀ। ਦਓ ਜਵਾਬ।
ਕਾਕਾ ਜੀ aah chak jawab। ਮੇਰਾ ਭਾਰਤ ਮਹਾਨ ਪੁੱਤ, ਇੱਥੇ ਦੇਖ ਲੈ ਨੌਕਰੀਆਂ ਸਿਫਾਰਸ਼ਾਂ ਤੇ ਪੈਸਿਆਂ ਨਾਲ ਮਿਲਦੀਆਂ, ਅਗਲਾ ਜੋ ਮਰਜ਼ੀ ਛਾਪੇ। ਬਾਕੀ ਨਾਲ ਇਹ ਤਾਂ ਕਿਤਾਬ ਦੇ ਵਿੱਚ ਇੱਕ ਫੋਟੋ ਦੀ ਗਲਤੀ ਆ। ਇਹ ਮਹਿਕਮੇ ਨੇ ਤਾਂ ਭਾਈ ਇਸ ਸਾਲ ਦੇ ਕੈਲੰਡਰ ਦੇ ਵਿੱਚ ਤਿੰਨ ਸੌ ਪੈਂਹਠ ਦਿਨਾਂ ਦੀ ਜਗ੍ਹਾ ਤਿੰਨ ਸੌ ਬਹੱਤਰ ਦਿਨ ਪਾ ਕੇ ਚਲਾਤਾ ਸੀ।
ਬਿਲਕੁਲ ਸਹੀ ਗੱਲ ਆ ਭਗਨਾ ਜੀ। ਹੁਣ ਸਾਡੇ ਲੀਡਰਾਂ ਦੀ ਗੱਲ ਕਰੀਏ, ਖਾਸ ਕਰਕੇ ਕੁਝ ਇੱਦਾਂ ਦੇ ਲੋਕ ਨੇ ਜਿਹੜੇ ਕਿ ਇਹਨਾਂ ਸ਼ਹੀਦਾਂ ਨੂੰ ਸਿਰਫ ਇੱਕ ਦਿਨ ਹੀ ਯਾਦ ਕਰਦੇ ਨੇ ਜੀ, ਸਾਰਾ ਸਾਲ ਯਾਦ ਨਹੀਂ ਕਰਦੇ, ਤੇ ਉਹ ਦਿਨ ਵੀ ਇਹ ਸੋਸ਼ਲ ਮੀਡੀਆ ਦੇ ਉੱਪਰ ਆਪਣੀਆਂ ਤਸਵੀਰਾਂ ਲਾ ਕੇ ਇਹ ਪ੍ਰਣਾਮ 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 ਵਗੈਰਾ ਦੇ ਪੋਸਟਰ ਬਣਾ ਕੇ ਪਾਉਂਦੇ ਨੇ। ਪਰ ਉੱਥੇ ਹੀ ਭਗਨਾ ਜੀ ਅਗਲੀ ਖਬਰ ਦੇ ਉੱਪਰ ਚੱਲੀਏ ਤਾਂ ਅਗਲੀ ਵੱਡੀ ਖਬਰ ਨਿਕਲ ਕੇ ਆ ਰਹੀ ਹੈ ਭਗਵੰਤ ਮਾਨ ਨੂੰ ਲੈ ਕੇ। ਭਗਵੰਤ ਮਾਨ ਦੀ ਗੱਲ ਕਰੀਏ, ਜੋਧਾਪੁਰਾ ਚੀਮਾ ਦੇ ਵਿੱਚ ਇੱਕ ਵੱਡਾ ਜਿਹੜਾ ਕਿ ਵੱਡਾ ਵਿਸ਼ਾਲ ਜਿਹੜਾ ਕਿ ਇੱਕ ਪ੍ਰਚਾਰ ਦਾ ਜਿੰਮਾ ਜਿਹੜਾ ਲੱਗਿਆ ਹੋਇਆ ਸੀ ਭਗਵੰਤ ਮਾਨ ਦਾ। ਭਗਵੰਤ ਮਾਨ ਨੇ ਉੱਥੇ ਪ੍ਰਚਾਰ ਕਰਨਾ ਸੀ, ਪਰ ਕਹਿੰਦੇ ਜੀ ਭਗਵੰਤ ਮਾਨ ਦਾ ਵੱਡਾ ਵਿਰੋਧ ਕੀਤਾ ਗਿਆ ਇਸ ਪਿੰਡ ਦੇ ਵਿੱਚ ਤੇ ਮਹਿਜ਼ ਤਿੰਨ ਮਿੰਟ ਬੋਲ ਕੇ ਭਗਵੰਤ ਮਾਨ ਉੱਥੋਂ ਭੱਜ ਗਏ। ਦਓ ਜਵਾਬ।
Aah chak jawab। ਕਾਕਾ ਜੀ ਭਗਵੰਤ ਮਾਨ ਨੂੰ ਤਾਂ ਫੇਰ ਲੋਕਾਂ ਨੇ ਤਿੰਨ ਮਿੰਟ ਟਾਈਮ ਦੇਤਾ, ਤਿੰਨ ਮਿੰਟ ਸੁਣ ਲਿਆ। ਬੀਬੀ ਨਵਜੋਤ ਕੌਰ ਲੰਬੀ ਨੂੰ ਤਾਂ ਲੋਕਾਂ ਨੇ ਤਿੰਨ ਸੈਕਿੰਡ ਨਹੀਂ ਖੜਨ ਦਿਆ।
ਸਹੀ ਗੱਲ ਆ ਭਗਨਾ ਜੀ। ਬੀਬੀ ਨਵਜੋਤ ਕੌਰ ਲੰਬੀ ਦੀ ਗੱਲ ਕਰੀਏ, ਉਹ ਵੀ ਇੱਕ ਪਿੰਡ ਦੇ ਵਿੱਚ ਚੋਣ ਪ੍ਰਚਾਰ ਕਰਨ ਵਾਸਤੇ ਪਹੁੰਚੀ ਸੀ ਤੇ ਕਹਿ ਲਓ ਜੀ ਪਿੰਡ ਵਾਲੇ ਨੇ ਬਰੰਗ ਚਿੱਠੀਆਂ ਵਾਂਗੂ ਵਾਪਸ ਮੋੜਤੀ। ਤੇ ਉੱਥੇ ਭਗਨਾ ਜੀ ਆਪਾਂ ਅਗਲੀ ਖਬਰ ਤੋਂ ਰੁੱਖ ਕਰੀਏ, ਪਟਿਆਲਾ ਲੈ ਚੱਲਦਾ। ਪਟਿਆਲੇ ਦੇ ਵਿੱਚ ਜਿੱਥੇ ਡਾਕਟਰ ਧਰਮਵੀਰ ਗਾਂਧੀ ਦੀ ਗੱਲ ਕਰੀਏ ਤੇ ਗਾਂਧੀ ਸਾਹਿਬ ਕਹਿੰਦੇ ਜੀ ਰਿਕਸ਼ੇ ਦੇ ਉੱਪਰ ਚੜ੍ਹ ਕੇ ਚੋਣ ਪ੍ਰਚਾਰ ਕਰਨ ਲੱਗੇ ਹੋਏ ਆ ਜੀ। ਦਓ ਜਵਾਬ।
ਕਾਕਾ ਜੀ aah chak jawab। ਪਟਿਆਲੇ ਦੇ ਲੋਕਾਂ ਵਾਸਤੇ ਡਾਕਟਰ ਧਰਮਵੀਰ ਗਾਂਧੀ ਇੱਕ ਬੜਾ ਅਨਮੋਲ ਹੀਰਾ, ਇਹਨੂੰ ਸਾਂਭ ਕੇ ਰੱਖਣਾ ਚਾਹੀਦਾ। ਦੇਖ ਲਓ ਭਾਈ। ਬਾਕੀ ਗੱਲ ਇਹ ਆ ਪੁੱਤ, ਪੰਜ ਸਾਲਾਂ ਦੇ ਵਿੱਚ ਮੈਂ ਡਾਕਟਰ ਧਰਮਵੀਰ ਗਾਂਧੀ ਨੂੰ ਕਦੇ ਪਟਿਆਲੇ ਦੇ ਵਿੱਚ ਰਿਕਸ਼ੇ ਤੇ ਚੜਿਆ ਨਹੀਂ ਦੇਖਿਆ, ਪਰ ਵੋਟਾਂ ਦੇ ਦਿਨਾਂ 'ਚ ਦੇਖ ਲੈ ਭਾਈ ਚੜ੍ਹਨਾ ਪੈਂਦਾ।
ਬਿਲਕੁਲ ਸਹੀ ਗੱਲ ਆ ਭਗਨਾ ਜੀ, ਇਹ ਗੱਲ ਮੰਨਣੀ ਹੈ ਜੀ, ਡਾਕਟਰ ਧਰਮਵੀਰ ਗਾਂਧੀ ਇੱਕ ਬੜਾ ਕੋਮਲ ਤੇ ਖਾਸ ਹੀਰਾ ਹੈ, ਇਸ ਨੂੰ ਸੰਭਾਲ ਕੇ ਰੱਖਣਾ ਚਾਹੀਦਾ। ਪਰ ਉੱਥੇ ਗਾਂਧੀ ਸਾਹਿਬ ਦਾ ਰਿਕਸ਼ੇ ਵਾਲਾ ਜਿਹੜਾ ਡਰਾਮਾ ਜੀ ਕੁਝ ਜ਼ਿਆਦਾ ਹੀ ਲੱਗ ਰਿਹਾ। ਖੈਰ ਚਲੋ ਆਪਾਂ ਅਗਲੀ ਖਬਰ ਦੇ ਉੱਪਰ ਰੁੱਖ ਕਰੀਏ, ਜੀਰਕਪੁਰ ਲੈ ਚੱਲਦਾ ਜੀ। ਜੀਰਕਪੁਰ ਦੇ ਵਿੱਚ ਕੋਰਟ ਦੇ ਆਦੇਸ਼ਾਂ ਤੋਂ ਬਾਅਦ ਬੜਾ ਮਸ਼ਹੂਰ ਢਾਬਾ ਜੀ ਸੇਠੀ ਢਾਬਾ, ਇਹ ਜੀ ਖਾਲੀ ਕਰਾ ਲਿਆ ਜੀ। ਦਓ ਜਵਾਬ।
ਕਾਕਾ ਜੀ aah chak jawab।
ਹੁਣ ਇਹ ਢਾਬੇ ਦਾ ਮਾਲਕ ਕਹਿੰਦਾ ਇਹ ਜਿਹੜਾ ਢਾਬਾ ਜੀਰਕਪੁਰ ਦੀ ਸ਼ਾਨ ਹੈ, ਜੀਰਕਪੁਰ ਦੀ ਜਾਨ ਹੈ, ਤੇ ਭਾਈ ਜੇ ਇੰਨਾ ਸ਼ਾਨੋ ਸ਼ੌਕਤ ਵਾਲਾ ਇਹ ਢਾਬਾ ਤਾਂ ਭਾਈ ਫੇਰ ਆ ਜ਼ਮੀਨ ਮਾਲਕ ਨੂੰ ਕਿਰਾਇਆ ਵੀ ਦੇਣਾ ਚਾਹੀਦਾ ਹੈ। ਜੇ ਕਿਰਾਇਆ ਦਿੱਤਾ ਹੁੰਦਾ ਤਾਂ ਅੱਜ ਭਾਈ ਇਹ ਮਕਾਨ ਮਾਲਕ ਤੇਰੇ ਭਾਂਡੇ ਨੂੰ ਬਾਹਰ ਥੋੜੀ ਕੱਢਦਾ।
ਭਗਨਾ ਜੀ, ਗੱਲ ਤੁਹਾਡੀ ਬਿਲਕੁਲ ਸਹੀ ਹੈ ਜੀ। ਹੁਣ ਜੇ ਐਡਾ ਮਸ਼ਹੂਰ ਹੈ, ਬਾਕੀ ਤੁਸੀਂ ਤਾਂ ਜਿੱਦਾਂ ਦੱਸੀ ਹੈ ਗੱਲ ਬਈ ਇਹ ਤੁਸੀਂ ਕਿਰਾਇਆ ਤਾਂ ਦਿਓ ਨਾ ਘੱਟੋ ਘੱਟ ਜ਼ਮੀਨ ਮਾਲਕ ਨੂੰ। ਹੁਣ ਇੰਨੇ ਕੁ ਪੈਸੇ ਤਾਂ ਇਹਨਾਂ ਨੇ ਕੋਰਟ ਦੇ ਵਕੀਲਾਂ ਨੂੰ ਦੇਤੇ ਹੋਣੇ ਜੀ, ਹਾਲੇ ਕਹਿੰਦੇ ਸੁਪਰੀਮ ਕੋਰਟ ਜਾਣਾ, ਉੱਥੇ ਕਿਹੜੇ ਜੀ ਫ੍ਰੀ ਕੇਸ ਲੜ ਹੋਣੇ ਆ। ਪਰ ਖੈਰ ਇਹ ਕਹਿ ਲਓ ਜੀ ਹੁਣ ਆਪਣੇ ਆਪਣੀਆਂ ਸਮੱਸਿਆਵਾਂ, ਆਪਣੇ ਆਪਣੇ ਇਹ ਮਸਲੇ ਆ, ਪਰ ਉੱਥੇ ਸ਼ੋਅ ਦੇ ਵਿੱਚ ਹੁਣ ਵੇਲਾ ਹੋ ਚੁੱਕਾ ਤੁਹਾਡੇ ਤੋਂ ਇਜਾਜ਼ਤ ਲੈਣ ਦਾ। ਕੱਲ੍ਹ ਨੂੰ ਫੇਰ ਇਸੇ ਵੇਲੇ ਤੁਹਾਡੇ ਨਾਲ ਗੱਲਬਾਤ ਕਰੂੰਗਾ, ਪੰਜਾਬ ਦੀਆਂ ਲੇਟੈਸਟ ਤੇ ਤਾਜ਼ੀਆਂ ਅਪਡੇਟਸ ਖਬਰਾਂ ਲੈ ਕੇ ਤੁਹਾਡੇ ਨਾਲ ਰੂਬਰੂ ਹੋ ਜਾਵਾਂਗੇ aah chak jawab ਦੇ ਵਿੱਚ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਅਜੇ ਤੱਕ ਨਹੀਂ ਕੀਤਾ ਤਾਂ ਫਟਾਫਟ ਕਰ ਲਓ aah chak jawab। ਤੇ ਸਾਡਾ ਚੈਨਲ ਹੈ ਜੀ ਆਜ਼ ਨਿਊਜ਼ ਵਾਲਾ HINDI PUNJABI, ਤੇ ਸਾਡਾ ਫੇਸਬੁੱਕ ਦਾ ਪੇਜ ਹੈ ਜੀ ਆਜ਼ ਨਿਊਜ਼ ਵਾਲਾ ਪ੍ਰੋਡਕਸ਼ਨ, ਤੇ ਉੱਥੇ ਹੀ ਤੁਸੀਂ ਸਾਡੇ ਖਾਸ ਕਰਕੇ ਸਾਡੇ ਇੰਸਟਾਗ੍ਰਾਮ ਅਕਾਊਂਟ ਨੂੰ ਵੀ ਅਕਾਊਂਟ ਨੂੰ ਵੀ ਫਟਾਫਟ ਫੋਲੋ ਕਰ ਸਕਦੇ ਹੋ ਆਜ਼ ਨਿਊਜ਼ ਵਾਲਾ, ਤੇ ਸਾਡੀ website W W W dot aaj news wala dot com। ਤੇ ਜੇਕਰ ਤੁਸੀਂ ਮੇਰੇ ਪੇਜ ਤੇ ਆਉਣਾ ਬਹੁਤ ਹੀ ਆਸਾਨ ਹੈ ਜੀ, parmjeet singh bhakna ਮੇਰਾ ਪੇਜ ਆ, ਉੱਥੇ ਵੀ ਜਾ ਕੇ ਤੁਸੀਂ ਆਪਣੇ ਮਨ ਦੀਆਂ ਗੱਲਾਂ ਸਾਡੇ ਨਾਲ ਸਾਂਝੀਆਂ ਕਰ ਸਕਦੇ ਹੋ। ਤੇ ਦੋਸਤੋ ਹੁਣ ਪਰਮਜੀਤ ਨੂੰ ਦਿਓ ਇਜਾਜ਼ਤ, ਦੇਖਦੇ ਰਹੋ ਆਜ਼ ਨਿਊਜ਼ ਵਾਲਾ। ਕੱਲ੍ਹ ਨੂੰ ਫੇਰ ਹਾਜ਼ਰ ਹੋਵਾਂਗਾ, ਉਦੋਂ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ aah chak jawab।